ਵੀ ਚਾਹ ਆਪਣੀ ਆ ਗਈ, ਸਵੇਰ ਦਾ ਟਾਈਮ। ਹਾਂਜੀ ਸਾਹਿਬ ਜੀ, ਉੱਠ ਗਏ ਜੇ? ਸਤਿ ਸ਼੍ਰੀ ਅਕਾਲ ਕਹਿ ਰਹੇ ਸਾਰਿਆਂ ਨੂੰ। ਆਏ ਆਏ ਆਏ,
ਇਹਨੇ ਕਰਨੀਆਂ ਏ।
ਕਹਿ ਦੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫਤਿਹ, ਫਤਿਹ ਕਹਿ ਦੋ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਾਂ ਚੱਲੇ ਆ ਮਾਰਕੀਟ, ਤੇ ਮਾਰਕੀਟ ਜਾਣਾ ਇਸ ਕਰਕੇ ਕਿਉਂਕਿ ਜਿਹੜੇ ਪੁਰਾਣੇ ਭਾਂਡੇ ਆ ਉਹ ਮੈਂ ਕਿਹਾ ਵਿੱਚ ਦੇ ਕੇ ਤੇ ਦੂਜੇ ਨੌਨ ਸਟਿਕ ਕੁੱਕਰ ਮੇਰਾ ਇਰਾਦਾ ਉਹ ਲੈ ਕੇ ਆਈਏ, ਤੇ ਹੋਰ ਵੀ ਦੇਖਾਂਗੇ ਭਾਂਡੇ ਇੱਕ ਦੋ ਵੀ ਲਿਆਵਾਂਗੇ, ਤੇ ਹਰ ਫਤਿਹ ਵੀ ਦੱਸੂਗਾ ਕਿ ਕਿਹੜੇ ਲੈਣੇ ਆ ਭਾਂਡੇ। ਇਹ ਕਰਦੇ ਪਏ ਆ ਦਰਵਾਜ਼ੇ ਬੰਦ। ਆ ਜਾਓ, ਆ ਜਾਓ।
ਵੀ ਆ ਗਏ ਆ ਭਾਂਡੇ ਵਾਲੀ ਦੁਕਾਨ ਤੇ ਇੱਧਰ। ਚੱਲ ਵੀ ਫਤਿਹ,
ਇਹ ਦੇਖੋ ਹੇਅਰ ਬ੍ਰਸ਼ ਵੀ ਆ ਗਿਆ ਹੁਣ।
ਅੱਜ ਚੱਲੇ ਕਿਚਨ ਦਾ ਸਮਾਨ ਲੈਣ ਵਾਸਤੇ ਥੋੜਾ ਬਹੁਤ।
ਨਹੀਂ।
ਲੈ ਵੀ ਫਤਿਹ ਸਿੰਘ ਆ ਗਏ ਦੁਕਾਨ ਤੇ। ਕੀ ਲੈਣਾ ਫਿਰ ਇੱਥੋਂ ਦੱਸੋ ਫਤਿਹ? ਆਈ ਨਹੀਂ ਹੱਸੀ। ਹਾਂ, ਬਾਹਰ ਜੇ ਵਹਿੰਦਾ ਨਾ, ਬਾਹਰ ਵੇਖੋ ਉਦੋਂ ਹੱਸਦਾ ਉਹ। ਕੀ ਆਉਂਦਾ ਤੈਨੂੰ ਓਏ? ਲੈ ਇਹਨੂੰ ਬਾਹਰ ਵਿਖਾਇਆ ਇਹਨੂੰ ਗੱਡੀਆਂ ਗੁੱਡੀਆਂ। ਬਾਹਰ ਗੱਡੀਆਂ ਬੱਸਾਂ ਕਾਰਾਂ ਲੰਘਦੀਆਂ ਵੇਂਦਾ, ਫਿਰ ਖੁਸ਼ ਰਹਿੰਦਾ। ਲੈ ਫਤਿਹ ਵੇਖਣ ਡਏ ਆ ਫਰਾਈ ਪੈਨ।
ਸਾਰੇ ਹੈਵੀ ਆ। ਇਹ ਨਿਊਟਰਲ ਭੈਣ ਜੀ, ਬਹੁਤ ਹੈਵੀ ਫਰਾਈ ਪੈਨ।
ਵਧੀਆ।
ਇਹ ਵਾਲਾ ਨੀ ਠੀਕ,
ਹੂੰ,
ਮਿੱਠਾ ਠੀਕ।
ਕਿਉਂ ਠੀਕ?
ਉਹ ਥੋੜਾ ਭਾਰਾ ਵਾ ਪਾਣੀ।
ਵੇਖੋ ਲੈ ਲਓ ਫਿਰ ਆਹ ਵਾਲਾ। ਕੁੱਕਰ ਡੇ ਵੇਖਣ ਨੌਨ ਸਟਿਕ। ਫਤਿਹ ਟੁੰਡੇ ਨੇ ਵੱਢਣੇ ਆ।
ਬਹੁਤ ਵਧੀਆ।
ਤੂੰ ਤੇ ਹਟਦਾ ਨਹੀਂ ਓਏ।
ਮੁੰਡਾ ਵੀ ਖਾਸ ਨਹੀਂ।
ਹਾਂ ਮਾਈ।
ਉਹ ਤੁਹਾਡਾ ਵੀ ਦਾ
ਕਈਆਂ ਦਾ ਹੁੰਦਾ ਨਾ ਇਹ ਰੰਗ ਰੁੰਗ ਜਿਹਾ ਭਾਈ ਲੱਥ ਜਾਂਦਾ ਹੈ ਨਾ। ਫਤਿਹ ਦੁੱਧ ਗਰਮ ਕਰਨ ਵਾਸਤੇ ਨਿੱਕਾ ਜਿਹਾ ਫਰਾਈ ਪੈਨ ਲੈ ਚੱਲੀਏ। ਤੇ ਫਤਿਹ ਰੌਲਾ ਹੀ ਬੜਾ ਪਾਉਣ ਡਿਆ। ਇੱਕ ਆਪਾਂ ਆਹ ਕਰਾ ਲਿਆ ਵਾ ਤੇ ਕੁੱਕਰ ਕੁੱਕਰ ਨੂੰ ਪਸੰਦ ਨਹੀਂ ਆਇਆ ਜੇ। ਤੇ ਇਹਨੇ ਨਿੱਕਾ ਵੇਖ ਲੈ ਕਿਹੜਾ ਆ ਆਹ ਠੀਕ ਰਹਿਣਾ। ਹਾਂ, ਇਹ ਇਹਦਾ ਢੱਕਣ ਬੜਾ ਸੁੰਦਰ
ਇਹ ਉਹ ਪਤਾ ਨੀ।
ਹੈਵੀ ਚ ਢੱਕਣ ਨਹੀਂ ਹੁੰਦਾ ਨਾ, ਪਲੇਟ ਹੁੰਦੀ ਜਾਲੀ ਰੰਗ ਛੋਟੀ ਜੀ।
ਹਾਂ, ਢੱਕਣ ਬਣਾ। ਚੱਲ ਦੇ ਦੋ ਤਾਂ ਇੰਨਾ ਨਾ ਫਤਿਹ ਕਿ ਟਿਕਣ ਨਹੀਂ ਡਿਆ। ਉਹ ਕੁੱਕਰ ਕੁੱਕਰ ਉਹ ਵਿਖਾਉਣ ਡਿਆ ਯਾਰ, ਵਧੀਆ ਕੁੱਕਰ ਵੇ।
ਮੇਰੇ ਦੋ ਕਿੱਟਾਂ ਦੇ ਪਾ ਦੇਣੇ। ਇਹ ਢੱਕਣ ਨਹੀਂ ਹੁੰਦੇ ਬਲੈਕ ਹੈ, ਸਟੀਲ ਚ ਹੁੰਦੇ ਭਾਜੀ?
ਇਹ ਸਟੀਲ ਦੇ ਹੀ ਆਉਂਦੇ ਆ ਭਾਈ ਢੱਕਣ ਹਮੇਸ਼ਾ। ਬਲੈਕ ਖਿੱਚ ਨਹੀਂ ਨਾ ਖਿੱਚਦਾ।
ਹੂੰ ਹੂੰ ਆਹ ਕਰ ਲਿਆ ਆਪਾਂ ਫਾਈਨਲ, ਆਹ ਫਾਈਨਲ ਹੋ ਗਿਆ। ਤੇ ਵਧੀਆ ਢੱਕਣ, ਬੜੀ ਵਧੀਆ ਚੀਜ਼ ਹੈ।
ਉਹਨਾਂ ਕੋਲ ਨੌ ਲੱਗਣੀ ਨਹੀਂ ਹੈਗੀ। ਪਿੱਛੋਂ ਨਹੀਂ ਆਉਂਦੇ, ਉਹ ਥੱਲੇ ਨਾ ਸਪੇਅਰ ਦੱਸਦਾ ਨਾ ਕੱਪੜੇ ਪਾਉਣ ਆਪਾਂ।
ਇਹ ਪਲੇਟਾਂ ਮੰਗਾਈ ਉਹ ਤਾਂ ਆ ਗਿਆ। ਚਲੋ ਠੀਕ, ਡਨ। ਹੋਰ ਲੈਣਾ ਕੋ? ਡੈਸਕ ਤੇ ਬੈਠੇ ਜਿਵੇਂ ਸਕੂਲੇ ਆਏ ਹੁੰਦੇ। ਕਿਉਂ ਫਤਿਹ? ਫਤਿਹ ਸਾਡਾ ਚੰਗੀ ਅੱਤ ਕਰਾਉਣ ਡਿਆ ਅੱਜ।
ਉਹਦੀ ਦੁਕਾਨ ਤੇ ਦੇਖਣਾ ਜੇ ਇਹਦਾ ਬਰੱਸ਼ ਹੋਇਆ।
ਵੇਖ ਲੈਨੇ। ਨਹੀਂ ਗੱਲ ਬਣੀ। ਹੂੰ
ਗੋਲ ਵੇਖ
ਆਹ ਦੋ ਲੈ ਲਏ ਆਪਾਂ ਫਰਾਈ। ਆ ਵੀ ਸੋਹਣਾ ਢੱਕਣ ਤੇ ਦੋ ਚਮਚੇ ਵੀ ਦਿੱਤੇ ਉਹਨਾਂ ਨੇ, ਵੇਖ ਲੈ ਐਕਸਟਰਾ। ਨਹੀਂ ਵਾਹ, ਵਿੱਚ ਡੱਬੀ ਵੀ ਹੈਗੀ ਨਿੱਕੀ ਜਿਹੀ।
ਠੀਕ ਆ, ਆਹ ਵੀ ਵੈਸੇ ਮਜ਼ਬੂਤ ਹੋ ਗਿਆ।
ਆ ਵੀ ਸਹੀ ਆ ਵੀ।
ਇਹਨੂੰ ਕਿੱਦਾਂ ਖੋਲਣਾ?
ਹਾਂ, ਲੈ ਚਮਚੇ ਕੱਢੋ ਬਾਹਰ, ਇਹ ਰੱਖ ਦੋ ਵਿੱਚ।
ਤੁਹਾਡੇ ਬਣੇ ਆ ਸੌ ਬਣੇ।
ਲੈ ਵੀ ਕੰਮ ਤੇ ਜਾਣ ਵਾਸਤੇ ਬਾਕਸ ਲਿਆ ਇੱਕ ਰੋਟੀ ਪੈਕ ਕਰਨ ਵਾਸਤੇ।
ਖੁੱਲਦਾ
ਲੈ ਤੂੰ ਵੇਖ ਲੈ, ਠੀਕ ਆ। ਮੈਂ ਰੋਟੀ ਰੋਟੀ ਖੜਨੀ ਪੈਂਦੀ। ਚਲ ਇਹਨੂੰ ਪਾ ਦੇ।
ਨਹੀਂ।
ਅਜੇ ਤੇ ਮੈਂ ਹੀ ਖੜੂ ਕੰਮ ਤੇ, ਮੁੜ ਕੇ ਬਾਅਦ ਚ ਫਤਿਹ ਖੜੂਗਾ। ਚਲੋ ਚੱਲੀਏ ਹੁਣ, ਇੱਕ ਹੋਰ ਲੈ ਲਿਆ ਸਮਾਨ। ਚੱਲ ਫਤਿਹ, ਉੱਠੋ ਗਾ, ਚੱਲੀਏ ਕੰਮ ਤੇ। ਹੈਂ,
ਇਹ ਲੈ ਵੀ ਸਤਾਈ ਜਾਣ ਡਿਆ, ਤੰਗ ਕਰੀ ਜਾਂਦਾ, ਉਦੋਂ ਦਾ ਰੋਈ ਜਾਣ ਡਿਆ।
ਆ ਲੈ, ਆ ਲੈ, ਆ ਲੈ ਲੈ, ਆ ਲੈ ਲਾ, ਲੈ ਲਾ।
ਆਹ ਵੇਖੋ, ਖੇਡੋ। ਇਹਨੇ ਕਮਲ ਹੀ ਪਾਇਆ।
ਹਾਂਜੀ।
ਇਸ ਤੋਂ ਇਲਾਵਾ ਉਹ ਦੂਜਾ ਹੁੰਦਾ ਇੱਕ।
ਬੇਬੀ ਬਰਸ਼ ਆ ਗਿਆ।
ਨਹੀਂ, ਉਹ ਨਹੀਂ ਆਇਆ, ਰੰਗ ਹੀ ਆਇਆ ਜੀ। ਇਹ ਵਧੀਆ ਬਸ ਸੌਖਾ ਬੱਚੇ ਰਹਿਣ ਹੁੰਦੇ ਜੀ।
ਹਾਂ,
ਠੀਕ।
ਹਾਂਜੀ, ਰੰਗ ਚ ਆਏਂਗੇ। ਆਏ ਆਏ ਨੀਲਾ, ਗੁਲਾਬੀ ਜੇ। ਇਹ ਚਾਰ ਰੰਗ ਆਉਣਗੇ। ਇਹ ਚਾਰ ਰੰਗ ਆਉਣਗੇ ਇਹਦੇ ਨਾਲ ਦੇ।
ਇਹੋ ਹੀ।
ਹੂੰ। ਹਾਂ, ਨਹੀਂ ਫਤਿਹ ਓਏ।
ਹੁਣ ਗੱਡੀ ਇੱਥੇ ਰ- ਰੋਕਤੀ, ਸਟਾਪ ਮਾਰਤਾ। ਕਹਿੰਦੇ ਹਰ ਫਤਿਹ ਵਾਸਤੇ ਲੈਣਾ ਇੱਥੋਂ ਕੁਛ। ਕਿਹੜੇ ਲੈਣਾ ਬਲੂਨ ਕਿਹੜੇ?
ਇਹ ਕਿੰਨੇ ਦਾ ਵਾ ਬਲੂਨ? ਉਹ ਨਹੀਂ, ਆ ਬਲੂਨ ਫੇਰ ਇਹਦੇ ਆ ਰਹਿਣ ਦੋ।
ਲੈ ਆ ਲੈ, ਫਤਿਹ ਨੇ ਲੈ ਲਈ ਬਕਤ ਓਏ। ਫਤਿਹ ਠੀਕ ਆ। ਲੈ ਕੇ ਬਹਿ ਜਾਂਦੇ ਸਾਰੇ, ਆਪਣੇ ਕੰਮ ਵਿੱਚੇ ਲੈ ਕੇ ਬਹਿ ਜਾਂਦੇ ਕਿ ਸਾਨੂੰ ਚੀਜ਼ ਮਿਲ ਜਾਵੇ ਬਸ। ਹੁਣ ਇਹਦੀ ਬਾਅਦ ਇਹਦੀ ਹਵਾ ਹਵਾ ਕੱਢ ਦੇਣੀ ਘਰ ਜਾਂਦਿਆਂ ਤੱਕ।
ਉਹ ਵਿਚਾਰਾ ਲਾਉਣ ਡਿਆ ਈ।
ਮੁੜ ਕੇ ਬਸ ਕੇ ਬਾਬੇ ਦੇ ਵਿਆਹ ਤੇ ਬਸ ਇਹੋ ਲੈ ਕੇ ਦੇਣੇ ਆ ਕਿ ਇਹਨੂੰ ਤਾਂ ਬਸ। ਲੱਗੇ ਲੱਗੇ ਭਾਜੀ ਯਾਰ, thank you ਯਾਰ।
ਫਤਿਹ, ਮੇਰੀ ਜਗ੍ਹਾ ਮੱਲ ਲਈ ਨਾ, ਮੈਨੂੰ ਕੱਢਤਾ ਬਾਹਰ। ਕੋਈ ਗੱਲ ਨਹੀਂ,
ਆਹੋ ਗਿਆ ਤੇ ਗੇਟ ਖੋਲੋ ਗਿਆ, ਆਪਾਂ ਅੰਦਰੇ ਬੈਠੇ ਆ।
ਮਗਰ ਮੈਂ ਬੈਠਾ ਕਰੂੰ ਹੁਣ। ਅੱਗੇ ਹੁਣ ਫਤਿਹ ਦੀ ਜਗ੍ਹਾ ਹੋ ਗਈ ਆ। ਫਤਿਹ ਬਾਏ। ਟੋਨੀ।
ਆ ਉਤਰੀਏ, ਚਲੋ ਬੈਲਟ ਲਾ ਦੋ ਹੁਣ, ਚਲੋ ਬੈਲਟ ਲਾ ਦੋ ਮੇਰਾ ਪੁੱਤ, ਚੱਲੀਏ ਹੁਣ। ਉਤਰੋਗੇ ਹੁਣ? ਚਲੋ ਸਾਈਡ ਤੇ ਕਰ ਦੋ ਹੁਣ ਬੈਲਟ ਕੇ, ਚਲੋ ਛੱਡ ਦੋ। ਚਲੋ ਅੱਜ ਫੜ ਲਓ ਆਪਣਾ ਚੂਚੂ, ਚੂਚਾ ਕਿ ਕੀ ਹੈ, ਚੂਹਾ ਜਿਹਾ। ਚਲੋ ਫੜੋ ਗਾ, ਫੜੋ ਇਹਨੂੰ, ਚੱਲੀਏ ਉਤਰੀਏ। ਬੱਦਲ ਬਾਹਰ ਬਹੁਤ ਹੋ ਗਿਆ ਫਿਰ। ਆਹ ਪਤਾ ਨੀ ਪੈਰ ਤੇ ਸੱਟ ਕਿੱਦਾਂ ਲਵਾ ਲਈ ਇਹਨੇ ਫਿਰ। ਆ ਮੁੰਡੇ ਨੂੰ ਫੜ ਤੂੰ ਬਸ।
ਉੱਪਰ ਚੱਲੀਏ ਕੋਠੇ ਤੇ ਏਦਾਂ।
ਚਲੋ ਇੱਕ ਨਾ ਲੀਡ ਮੰਗਾਈ ਆ, ਆਨਲਾਈਨ ਮੰਗਾਈ ਸੀ ਮੈਂ ਮੈਸ਼ੋ ਐਪ ਤੋਂ। ਇਹ ਆਪਾਂ ਨੂੰ ਪਈ ਆ ਕੁਛ ਛਿਆਨਵੇਂ ਰੁਪਏ ਦੀ, ਛਿਆਨਵੇਂ ਰੁਪਏ ਦੀ ਪਈ ਆ। ਉੱਦਾਂ ਜੇ ਆਪਾਂ ਮੈਂ ਬਾਹਰੋਂ ਪਤਾ ਕਰਨ ਡਿਆ ਸੀ, ਬਾਹਰੋਂ ਵੈਸੇ ਡੇਢ ਸੌ ਇੱਕ ਸੌ ਸੱਠ ਰੁਪਏ ਦੀ ਮਿਲਦੀ ਪਈ, ਤੇ ਆਨਲਾਈਨ ਮੰਗਾਈ ਹੈ ਤੇ ਆਪਾਂ ਨੂੰ ਛਿਆਨਵੇਂ ਰੁਪਏ ਦੀ ਪਈ। ਮੈਂ ਕਿਹਾ ਚਲੋ ਇਹ 'ਚ ਤਿੰਨ ਪੁਆਇੰਟ ਦਿੱਤੇ ਨੇ ਉਹਨਾਂ ਨੇ, ਇੱਕ ਸੀ ਕੇਬਲ, ਇੱਕ ਦੂਜਾ ਆਈਫੋਨ ਵਾਲਾ, ਇੱਕ ਸੀ ਕੇਬਲ, ਇੱਕ ਆਈਫੋਨ ਤੇ ਇੱਕ ਦੂਜੀ ਜਿਹੜੀ ਪਹਿਲਾਂ ਫੋਨਾਂ 'ਚ ਚੱਲਦੀ ਹੁੰਦੀ ਸੀ। ਚਲੋ ਵਧੀਆ, ਲਾਈਟਿੰਗ ਬੜੀ ਵਧੀਆ ਜਗਦੀ, ਬਾਕੀ ਚਾਰਜਿੰਗ ਵੀ ਫਾਸਟ ਕਰਦੀ ਵੈਸੇ। ਚਲੋ ਉਤਰੀ ਕੋਠੇ ਤੇ ਬੈਠੇ ਆ ਆਪਾਂ, ਕਰੋ ਵਿਊ ਚੈੱਕ। ਉੱਪਰ ਉੱਪਰ ਤੇ ਸਾਡੀਆਂ ਟੀਨਾਂ ਹੀ ਆ ਵੈਸੇ ਤਕਰੀਬਨ।
ਲੈ ਕੇ ਨਹੀਂ ਆਏ ਇਹਦਾ ਬੈਗ ਜਿਹਾ?
ਹਾਂਜੀ, ਨਹੀਂ ਲੈਂਦਾ ਬੈਗ ਬੂਗ ਯਾਰ,
ਮੈਂ ਤੁਹਾਨੂੰ ਕਿਹਾ ਬੈਗ ਲੈ ਆਇਓ, ਗੱਡੀ 'ਚ ਪਿਆ ਸੀ।
ਰਹਿਣ ਦੋ, ਕੋਈ ਗੱਲ ਨਹੀਂ। ਕੀ ਵਿਚਾਰ ਆ ਫਤਿਹ? ਤੰਦੂਰੀ ਰੋਟੀਆਂ ਖਾਣੀਆਂ ਕਿ ਦੂਜੀਆਂ? ਦੱਸੋ ਕਿਹੜੀਆਂ ਖਾਣੀਆਂ, ਤੰਦੂਰ ਵਾਲੀਆਂ? ਹੈ ਨਹੀਂ, ਤੰਦੂਰ ਵਾਲੀਆਂ ਖਾਣੀਆਂ ਵਾ। ਕਿੱਥੋਂ ਆਇਆ ਅੱਜ ਘੁੰਮੀ ਕਰਕੇ?
ਪੈਰ ਤੇ ਪਤਾ ਨਹੀਂ ਕੀ ਵੱਜਾ।
ਇੱਕ।
ਆਹ ਕੀ ਹੋਇਆ ਵਾ? ਹਈ ਹੋਈ ਆ। ਅੱਛਾ ਠੀਕ ਆ, ਫਿਰ ਮਲਮ ਲਾ ਦਾਂਗੇ।
ਮਲਮ ਲਾ ਦਾਂਗੇ ਮਲਮ। ਇਹ ਇਹ ਵਾਕਰ ਨਾ ਮਰਵਾ, ਅੱਜ ਤੇ ਵਾਕਰ 'ਚ ਬੈਠਾ ਹੀ ਨਹੀਂ ਮੈਂ।
ਬੈਠਾ ਸੀ ਕਿ ਬੈਠਾ ਸੀ, ਨਹੀਂ ਲੱਗਦੀ।
ਵਾਕਰ 'ਚੋਂ ਲੱਗੀ ਸੱਟ ਇਹਦੇ, ਵਾਕਰ 'ਚੋਂ ਹੀ।
ਹੂੰ। ਪਤਾ ਹੋਈ ਹੋਈ ਉਹ।
ਬੱਦਲ ਦਾ ਵਿਊ ਬੜਾ ਘੈਂਟ ਹੋਇਆ। ਨਵੇਂ ਕੁੱਕਰ ਸੀਟੀ ਮਰਾ ਕੇ ਆਉਂਦੇ ਆ। ਆਹ ਵਧੀਆ ਕੀਤਾ ਕੰਮ।
ਆ ਫਤਿਹ ਦੀ ਥਾਲੀ ਨਿੱਕੀ ਜਿਹੀ ਪੋਟੀ ਰੱਖ ਕੇ ਤੇ ਨਾਲ ਵਿੱਚ ਪਾਉਣਾ ਦਹੀਂ ਤੇ ਇਹ 'ਚ ਰੱਖਣਾ ਚਾਰ, ਠੀਕ ਆ? ਆ ਲਓ ਫਤਿਹ ਦੀ ਥਾਲੀ ਕਿੰਨੀ ਸੋਹਣੀ ਹੈ।
ਇੱਥੇ ਨਾਮ ਹੀ ਲਿਖਾਇਆ, ਨਾਂ ਲਿਖਿਆ ਕਿੱਥੇ ਲਿਖਿਆ ਇਹਨਾਂ ਨਾਂ?
ਬੈਕ ਸਾਈਡ ਲਿਖਿਆ ਲੱਗਦਾ। ਹਾਂ, ਫਤਿਹ ਦਾ ਫਰਾਈ ਪੈਨ ਨਿੱਕਾ ਜਿਹਾ ਦੁੱਧ ਗਰਮ ਕਰਨ ਵਾਸਤੇ।
ਆ ਹਰਫ ਤੇਰਾ ਨਾਂ ਲਿਖਿਆ ਉਹਨੇ।
ਨੀ ਆਹ ਦੋ ਚੀਜ਼ਾਂ ਆ ਗਈਆਂ ਈ ਓ।
ਆਹ ਦੋ ਨੰਬਰ ਉੱਤੇ ਲਿਖਿਆ ਉਹਨਾਂ ਨੇ ਕਿਹਾ। ਅੱਛਾ, ਇੱਕ ਨੰਬਰ ਬਿਲਕੁਲ ਛੋਟਾ ਹੈ ਨਾ, ਉਹ ਬਿਲਕੁਲ ਨਿੱਕਾ ਜਿਹਾ ਸੀ ਉਹ।
ਹੂੰ, ਕਿੰਨਾ ਸੋਹਣਾ
ਹੂੰ।
ਆਹ ਵਿੱਚੋਂ ਲਾਹੁਣਾ ਪੈਣਾ, ਨਾਲ ਹੀ ਚਿਪਕਿਆ।
ਇਸ ਇਹ ਸਟਿੱਕਰ ਜਿਹਾ ਲਾ ਛੱਡੇ ਨਾ।
ਹੂੰ।
ਦੋ ਤਿੰਨ ਹੀ ਭਾਂਡੇ ਲੈਂਦੇ, ਜ਼ਿਆਦਾ ਨਹੀਂ ਲੈਂਦੇ ਆ।
ਇੱਕ ਆਹ ਚੀਜ਼ ਲਿਆਂਦੀ, ਇੱਕ ਲਿਆਂਦੀ ਪੌਣੀ। ਆਹ ਵੇਖੋ, ਇੱਕ ਟਿਫਨ ਪੈਕ, ਜਿਵੇਂ ਰੋਟੀ ਪੈਕ ਕਰਨ ਵਾਸਤੇ ਟਿਫਨ ਲਿਆਂਦਾ ਆ। ਤੇ ਇਹ ਲਿਆ ਆਹ ਫਰਾਈ ਪੈਨ ਆਪਣੇ ਦੋਵਾਂ ਵਾਸਤੇ ਸਾਂਝਾ ਚਾਹ ਬਣਾਉਣ ਵਾਸਤੇ।
ਇਹ ਤਾਂ ਮੈਂ ਹੱਥ ਲਿਆਂਦਾ ਕਿਉਂਕਿ ਕੰਮ ਕੁੰਮ ਤੇ ਜਾਣਾ ਪੈਂਦਾ।
ਆਹ ਫਰਾਈ
ਮੈਂ ਉਹਨੂੰ ਆਖਿਆ ਸੀ, ਮੈਂ ਪਤਾ ਉਹਨੂੰ ਕੀ ਕਿਹਾ, ਮੈਂ ਕਿਹਾ ਆਹ ਜਿਹੜੀ ਚੀਜ਼ ਨਾ ਇਦਾਂ ਆ ਨਾ ਬਜੀ ਇਹਨੂੰ ਵੀ ਲਾ ਦੇ, ਪਰ ਉਹ ਕਹਿੰਦਾ ਇਹ ਚਾਹੁੰਦੀ ਨਹੀਂ, ਇਹਦਾ ਸਾਈਜ਼ ਹੀ ਨਹੀਂ ਕਹਿੰਦਾ ਹੁੰਦਾ।
ਆਹ ਪੌਣੀ ਵੀ ਵਧੀਆ ਵੈਸੇ ਇਦਾਂ ਤੇ ਕਿਉਂਕਿ ਕਿਸੇ ਟਾਈਮ ਤੇ ਵਧੀਆ ਏ।
ਹੂੰ। ਇਹ ਵਧੀਆ।
ਇੱਕ ਤਾਂ ਹੁੰਦੀ ਨਾ ਗੋਲ ਪੌਣੀ, ਉਹ ਸਹੀ ਨਹੀਂ ਰਹਿੰਦੀ।
ਹੂੰ। ਆਹ ਕੁੱਕਰ ਦੀ ਪੰਜ ਸਾਲ ਦੀ ਗਾਰੰਟੀ ਦਿੱਤੀ ਉਹਨਾਂ ਨੇ ਇਹਦੇ ਕੁੱਕਰ ਦੀ।
ਹੂੰ। ਆ ਵੀ ਏਦਾਂ ਹੀ ਰੱਖ ਦਈਏ ਬਾਹਰ, ਡੱਬੀ ਸੁੱਟ ਦਾਂਗੇ। ਰੱਖ ਮੁੜ ਕੇ ਏਦਾਂ ਡੱਬੀ ਥੱਲੇ ਰੱਖ, ਗੰਦਾ ਨਾ ਹੋਊਗਾ।
ਹੂੰ, ਫਿਰ ਅਕਸਰ ਉਹ ਡੱਬੀ ਫਿਲਹਾਲ ਅਜੇ।
ਆਹ ਸੁੱਟ ਦਿੰਦੇ।
ਚਲੋ, ਪਰ ਆਹ ਚੀਜ਼ ਬੜੀ ਵਧੀਆ। ਮੈਂ ਇਹ ਤੋਂ ਵੀ ਨਿੱਕੀ ਕਹਿਣ ਡਿਆ ਸੀ, ਮੈਂ ਕਿਹਾ ਇਹ ਤੋਂ ਨਿੱਕੀ ਆ, ਨਿੱਕੀ ਦੇ ਦਿਓ, ਪਰ ਨਹੀਂ, ਇਹ ਤੋਂ ਨਿੱਕੀ ਹੈ ਹੀ ਨਹੀਂ।
ਉਹ ਨਿੱਕੀ ਨੀ ਨਾ ਆਉਂਦੀ।
ਚਲੋ ਵਧੀਆ। ਫਤਿਹ ਇੱਧਰ ਕਦੋਂ ਬਾਏ ਬਾਏ ਕੇ ਮਿਲਾਂਗੇ ਨਵੇਂ ਵੀਡੀਓ ਨਾਲ। ਉਹਨਾਂ ਚਿਰ ਮੈਂ ਫਿਰ ਘੁੰਮਦਾ ਫਿਰ।
ਫਿੱਕੇ ਤੁਸੀਂ ਚੌਲ ਖਾਣੇ ਕਿ ਮਿੱਠੇ ਬਣਾਵਾਂ?
ਹੈਂ,
ਗੁੜ ਵਾਲੇ ਖਾਣੇ ਕਿ ਫਿੱਕੇ?
ਰਾਤ ਨੂੰ ਮਿੱਠੇ ਕਿੱਥੇ ਖਾਣੇ, ਫਿੱਕੇ ਬਣਾ ਲੈਣੇ।
ਕਿਉਂਕਿ ਦਾਲ ਨਾਲ ਫਿੱਕੇ ਚੌਲ ਸੋਹਣੇ ਲੱਗਦੇ।
Okay bye bye, good night. Fateh ਕਹਿ ਦੋ ਬਾਏ ਬਾਏ, ਕਹਿ ਸਤਿ ਸ਼੍ਰੀ ਅਕਾਲ, ਕਹਿ ਦੋ ਬਾਏ ਬਾਏ।